ਮੇਰਾ ਨਾਮ ਵਰਿੰਦਰ ਕੌਰ ਹੈ ਤੇ ਮੈਂ ਮੈਡੀਟੇਸ਼ਨ ਤੋਂ ਪਹਿਲੇ, ਜਦੋਂ ਮੇਰੀ ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਅਗਰ ਮੈਂ ਆਪਣੀ ਜਰਨੀ ਵੇਖਾਂ ਤੇ ਸ਼ਾਇਦ ਮੈਂ ਸ਼ੁਰੂ ਤੋਂ ਹੀ ਧਿਆਨੀ ਸੀ, ਕਿਉਂਕਿ ਕਦੀ ਪੜ੍ਹਾਈ 'ਚ ਵੀ ਮਨ ਨਹੀਂ ਲੱਗਦਾ ਸੀ। ਕਦੀ ਮੈਂ ਸੋਚਾਂ ਕਿ ਵੀ ਮੈਂ ਪੜ੍ਹਨ ਵਿੱਚ ਬੜੀ ਹੁਸ਼ਿਆਰ ਸੀ, ਉਹ ਵੀ ਨਹੀਂ ਸੀ। ਪਰ ਮੇਰੇ ਫਾਦਰ ਨਹੀਂ ਸੀ, ਪਰ ਸਭ ਨੂੰ ਹੁੰਦਾ ਸੀ ਕਿ ਵੀ ਇਹ ਪੜ੍ਹੇ। ਪਰ ਮੈਨੂੰ ਇੱਕੋ ਹੀ ਗੱਲ ਹੁੰਦੀ ਸੀ ਕਿ ਮੇਰਾ ਮਨ ਨਹੀਂ ਲੱਗ ਰਿਹਾ ਜਾਂ ਮੈਂ ਪੜ੍ਹਾਈ 'ਚ ਧਿਆਨ ਲਗਾ ਹੀ ਨਹੀਂ ਸਕਦੀ ਪਈ। ਜਦੋਂ ਵੀ ਮੈਂ ਧਿਆਨ ਲਗਾਉਂਦੀ ਸੀ, ਪਰ ਮੇਰਾ ਧਿਆਨ ਨਹੀਂ ਲੱਗਦਾ, ਸਮਝ ਨਹੀਂ ਆਉਂਦੀ ਸੀ। ਪਰ ਮੈਂ ਇਹ ਨਹੀਂ ਕਿ ਪੜ੍ਹਨਾ ਨਹੀਂ ਚਾਹੁੰਦੀ ਸੀ, ਪੜ੍ਹਨਾ ਚਾਹੁੰਦੀ ਸੀ, ਪਰ ਮੈਨੂੰ ਲੱਗਦਾ ਸੀ ਕਿ ਵੀ ਮੇਰਾ ਪੜ੍ਹਾਈ 'ਚ ਕਿਉਂ ਨਹੀਂ ਧਿਆਨ ਲੱਗ ਰਿਹਾ। ਮੈਨੂੰ ਸਿਚੁਏਸ਼ਨ ਨਹੀਂ ਸਮਝ ਆ ਰਹੀ ਸੀ ਕਿ ਵੀ ਕੀ ਸਿਚੁਏਸ਼ਨ ਹੋ ਰਹੀ ਹੈ ਮੇਰੇ ਨਾਲ। ਪਰ ਸਾਰੇ, ਕਿਉਂਕਿ ਫਾਦਰ ਨਹੀਂ ਸੀ, ਤੇ ਸਾਰੇ ਕਹਿੰਦੇ ਸੀ ਕਿ ਤੂੰ ਪੜ੍ਹ। ਤੇ ਇਹ ਵੀ ਨਹੀਂ ਕਿ ਮੈਂ ਪੜ੍ਹਨਾ, ਮੈਂ ਬਹੁਤ ਸ਼ੌਂਕ ਨਾਲ ਕਹਿੰਦੀ ਸੀ ਕਿ ਮੈਂ ਤੇ ਵਕੀਲ, ਐਡਵੋਕੇਟ ਬਣਨਾ। ਪਰ ਕਹਿੰਦੇ ਨਾ, ਪਰਮਾਤਮਾ ਨੂੰ ਕੁਛ ਹੋਰ ਮਨਜ਼ੂਰ ਹੁੰਦਾ, ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਸਾਡੀ ਲਾਈਫ ਨਾਲ ਕੀ ਹੋਣਾ। ਪਰ ਮੈਂ ਸ਼ੁਰੂ ਤੋਂ, ਚਲੋ, ਸਿਕਸਥ ਵਿੱਚ ਮੈਂ ਫੇਲ ਵੀ ਹੋਈ ਸੀ ਤੇ ਫਿਰ ਮਤਲਬ ਸਭ ਕੁਝ ਹੋਇਆ ਮੇਰੇ ਨਾਲ ਲਾਈਫ ਵਿੱਚ। ਇਹ ਨਹੀਂ ਕਿ ਬਹੁਤ ਅੱਛਾ ਅੱਛਾ ਹੁੰਦਾ ਹੈ ਲਾਈਫ ਵਿੱਚ, ਅਸੀਂ ਸੋਚ ਵੀ ਨਹੀਂ ਸਕਦੇ ਕਿ ਸਾਡੇ ਨਾਲ ਡਿਫੀਕਲਟੀ ਬਹੁਤ ਜਾਂਦੀਆਂ ਨੇ ਲਾਈਫ ਵਿੱਚ, ਹੈ ਨਾ, ਬਹੁਤ ਜ਼ਿਆਦਾ। ਪਰ ਚਲੋ, ਮੈਂ ਹਮੇਸ਼ਾ ਹਰ ਹਰ ਗੱਲ ਨੂੰ ਬਈ ਬੜੀ ਅੱਛੀ ਤਰ੍ਹਾਂ ਲੈ ਲੈਂਦੀ ਸੀ ਕਿ ਵੀ ਕੋਈ ਗੱਲ ਨਹੀਂ। ਵੀ ਇਹ ਨਹੀਂ ਕਿ ਤਕਲੀਫ ਨਹੀਂ ਹੁੰਦੀ ਸੀ, ਹੁੰਦੀ ਸੀ, ਪਰ ਮੈਨੂੰ ਇਹ ਲੱਗਦਾ ਸੀ ਵੀ ਚਲੋ ਕੋਈ ਗੱਲ ਨਹੀਂ। ਪਰ ਜਿਵੇਂ ਫਾਦਰ ਗਏ, ਮਤਲਬ ਬੜਾ ਤਕਲੀਫ ਹੋਈ, ਕਿਉਂਕਿ ਨੈਚੁਰਲੀ ਬੱਚੇ। ਫਿਰ ਮੈਰਿਜ ਹੋਈ ਮੇਰੀ ਤੇ ਮਤਲਬ ਮੇਰੇ ਹਸਬੈਂਡ ਪੜ੍ਹੇ ਲਿਖੇ ਸੀ, ਬੀਕਾਮ ਕੀਤੀ ਹੋਈ ਸੀ। ਤੇ ਇੱਕ ਦਿਨ ਅਸੀਂ ਬੈਠੇ ਹਾਂ ਦੁਕਾਨ ਤੇ, ਤੇ ਸਾਡਾ ਤੇਲ ਦਾ ਕੰਮ ਹੈ, ਤੇ ਮੇਰੇ ਹਸਬੈਂਡ ਕਹਿੰਦੇ, "ਨੀਟਾ, ਵੀ ਤੂੰ ਵਾਕਈ ਪਲੱਸ ਟੂ ਕੀਤੀ ਹੋਈ ਹੈ?" ਮੈਂ ਕਿਹਾ, "ਹਾਂ।" ਹੋ ਸਕਦਾ ਉਹਨਾਂ ਨੂੰ ਕਈ ਗੱਲਾਂ ਤੋਂ ਲੱਗਿਆ ਹੋਏਗਾ, ਪਰ ਕਹਿੰਦੇ, "ਤੂੰ ਇਹ ਪੜ੍ਹ ਕਿ ਇਹ ਕੀ ਲਿਖਿਆ ਹੋਇਆ।" ਮੈਂ ਕਹਿ ਰਹੀ ਹਾਂ ਐਮ ਆਈ ਸੀ ਓ, ਮੀਸੋ। ਤੇ ਹੱਸਣ ਲੱਗ ਗਏ। ਕਹਿੰਦੇ, "ਤੂੰ ਸੱਚੀ ਪਲੱਸ ਟੂ ਕੀਤੀ ਹੋਈ ਹੈ?" ਮੈਂ ਕਿਹਾ, "ਹਾਂ।" ਤੇ ਕਹਿੰਦੇ, "ਤੂੰ ਸੈਕੰਡ ਪ੍ਰਿੰਸੀਪਲ ਵੀ ਰਹੀ?" ਮੈਂ ਕਿਹਾ, "ਹਾਂ।" ਪਰ ਮਤਲਬ ਨੈਚੁਰਲੀ ਉਹ ਸੋਚਣਗੇ ਹੀ ਵੀ ਜਿਹਨੂੰ ਮਾਈਕੋ ਨਹੀਂ ਪੜ੍ਹਨਾ ਆ ਰਿਹਾ ਤੇ ਉਹਨੇ ਪਲੱਸ ਟੂ ਕਿੱਥੋਂ ਕੀਤੀ ਹੋਈ ਹੈ? ਜਾਂ ਉਹ ਮਤਲਬ ਮੈਨੂੰ ਆਪ ਤੇ ਕਹਿੰਦੇ, "ਨੀਟਾ, ਮਾਈ ਮੀਸੋ ਨਹੀਂ, ਮਾਈਕੋ ਲਿਖਿਆ ਹੋਇਆ।" ਔਰ ਮੈਂ ਫਿਰ ਹੱਸਣ ਲੱਗ ਗਈ, ਤੇ ਕਿਉਂਕਿ ਮੈਨੂੰ ਪਤਾ ਸੀ ਕਿ ਮੈਨੂੰ ਵਾਕਈ ਮੈਂ ਜ਼ੀਰੋ ਹਾਂ, ਮੈਨੂੰ ਕੁਛ ਨਹੀਂ ਪਤਾ, ਕਿਉਂਕਿ ਮੈਨੂੰ ਲਾਈਫ ਵਿੱਚ ਪਤਾ ਹੀ ਨਹੀਂ ਸੀ, ਪਰਪਸ ਹੀ ਨਹੀਂ ਸਮਝ ਆ ਰਿਹਾ ਸੀ। ਪਰ ਮੈਂ ਇੱਕ ਕਿ ਵੀ ਬੱਚਾ ਜਿਵੇਂ ਚੱਲਦਾ ਲਾਈਫ ਵਿੱਚ, ਚੱਲ ਰਿਹਾ, ਚੱਲ ਰਿਹਾ। ਚਲੋ, ਵਿਆਹ ਹੋ ਗਿਆ। ਇਹ ਨਹੀਂ ਕਿ ਹਸਬੈਂਡ ਬਹੁਤ ਅੱਛੇ, ਪਰਿਵਾਰ ਵੀ ਬਹੁਤ ਅੱਛਾ, ਸਭ ਬਹੁਤ ਅੱਛੇ, ਬਈ ਕੋਈ ਰੋਕਣ ਟੋਕਣ ਵਾਲਾ ਨਹੀਂ, ਕੋਈ ਮੈਨੂੰ ਕੰਡੀਸ਼ਨਾਂ ਨਹੀਂ, ਕੋਈ ਕੁਛ ਨਹੀਂ। ਪਰ ਮੈਂ ਲਾਈਫ ਵਿੱਚ ਮਤਲਬ ਚੱਲ ਰਹੀ ਹਾਂ, ਚੱਲ ਰਹੀ ਹਾਂ ਕਿ ਛੇ ਸੱਤ ਸਾਲ ਬੱਚੇ ਹੋ ਗਏ। ਉਸ ਤੋਂ ਬਾਅਦ ਮੈਨੂੰ ਐਵੇਂ ਹੋਇਆ ਕਿ ਮੇਰੇ ਸਿਰ ਤੋਂ ਪੈਰ ਤੱਕ ਪ੍ਰਕਾਸ਼ ਨਜ਼ਰ ਆਇਆ।
ਤੇ ਕਿਉਂਕਿ ਮੇਰੀ ਉਸ ਦੌਰਾਨ ਮੇਰੀ ਇੱਕ ਫਰੈਂਡ ਮਿਲ ਮਿਲ ਗਈ ਸੀ ਮੈਨੂੰ, ਤੇ ਉਹ ਨਾ ਉਹ ਸ਼ਾਇਦ ਪਰਮਾਤਮਾ ਵੱਲ ਜੁੜੀ ਹੋਈ ਸੀ, ਤੇ ਉਹਨੇ ਮੈਨੂੰ ਦੱਸਿਆ ਕਿ ਐਵੇਂ ਮਤਲਬ ਪਰਮਾਤਮਾ, ਮੈਨੂੰ ਉਹਨੂੰ ਪਰਮਾਤਮਾ ਦੀ ਬੜੀ ਭੁੱਖ ਸੀ। ਮੈਂ ਜਦੋਂ ਉਹਦੀਆਂ ਗੱਲਾਂ ਸੁਣਨੀਆਂ ਤੇ ਮੈਨੂੰ ਬੜੀਆਂ ਅੱਛੀਆਂ ਲੱਗਣੀਆਂ। ਮੈਂ ਕਿਹਾ ਹਾਂ, ਮੈਨੂੰ ਅੱਛੀਆਂ ਤੇ ਲੱਗਦੀਆਂ ਸੀ, ਪਰ ਨਜ਼ਰ ਕੁਛ ਨਹੀਂ ਆਉਂਦਾ ਸੀ, ਨਾ ਮੈਨੂੰ ਉਹਦੇ 'ਚ ਕੁਛ ਨਜ਼ਰ ਆਉਂਦਾ ਸੀ, ਨਾ ਮੈਨੂੰ ਆਪਣੇ 'ਚ ਕੁਛ ਨਜ਼ਰ ਆਉਂਦਾ ਸੀ। ਪਰ ਆਹਿਸਤਾ ਆਹਿਸਤਾ ਕੀ ਹੋਇਆ ਕਿ ਵੀ ਮੈਨੂੰ ਥੋੜ੍ਹੇ ਦਿਨ, ਥੋੜ੍ਹੇ ਚਿਰ ਜਦੋਂ ਉਹਨੂੰ ਮਿਲਿਆ, ਮਿਲਣ ਤੋਂ ਬਾਅਦ ਸਿਰ ਤੋਂ ਪੈਰ ਤੱਕ ਮੈਂ ਪ੍ਰਕਾਸ਼ ਰੂਪ ਹੋਈ। ਫਿਰ ਮੈਨੂੰ ਅੰਦਰੋਂ ਰਾਤੀ ਦੋ ਢਾਈ ਵਜੇ ਦਾ ਟਾਈਮ ਸੀ ਸ਼ਾਇਦ, ਤੇ ਬਾਂਸੁਰੀ ਦੀ ਆਵਾਜ਼ ਸੁਣਾਈ ਦਿੱਤੀ। ਤੇ ਇੱਕ ਦਿਨ ਫਿਰ ਐਵੇਂ ਹੋਇਆ ਕਿ ਵੀ ਮੈਂ ਸੁੱਤੀ ਪਈ ਹਾਂ ਤੇ ਮੇਰੇ ਇਸ ਸਾਈਡ ਤੋਂ ਬੜੀ ਜਿਵੇਂ ਤਕਲੀਫ ਹੋ ਰਹੀ ਹੈ, ਤੇ ਮੇਰੇ ਬੇਟੇ ਦਾ ਨਾਮ ਜੈਸ਼ੂ ਹੈ, ਤੇ ਮੈਂ ਕਹੀ ਜਾਂਦੀ ਹਾਂ ਜੈਸ਼ੂ ਜੈਸ਼ੂ। ਉਹ ਪੱਚੀ ਦਸੰਬਰ ਨੂੰ ਹੀ ਹੋਇਆ, ਉਹਦੀ ਡੇਟ ਆਫ ਬਰਥ ਵੀ ਪੱਚੀ ਦਸੰਬਰ ਨਹੀਂ। ਉਹ ਮੈਂ ਹਮੇਸ਼ਾ ਲੱਗਦਾ ਕਿ ਉਹ ਜੀਸਸ ਮੇਰੇ ਘਰ ਆਇਆ, ਤੇ ਮੈਂ ਉਹਨੂੰ ਕਹਿ ਰਹੀ ਹਾਂ ਜੈਸ਼ੂ ਜੈਸ਼ੂ ਵੀ ਉੱਤਰ ਜਾ ਮੇਰੇ ਪੇਟ ਤੋਂ। ਪਰ ਲਾਲ ਜਿਹਾ ਕੁਛ ਨਾ ਕੋਈ ਹੈਗੀ ਗੁੱਥੀ ਜੀ, ਤੇ ਉਹ ਖੁੱਲ ਰਹੀ ਏ, ਤੇ ਅੰਦਰੋਂ ਫਿਰ ਸਰਸਵਤੀ ਮਾਤਾ ਜੀ ਨਿਕਲ ਰਹੇ ਨੇ। ਤੇ ਉਹ ਮਤਲਬ ਐਵੇਂ ਪਰ ਮੈਨੂੰ ਸਮਝ ਨਹੀਂ ਆ ਰਿਹਾ ਕਿ ਇਹ ਕੀ ਹੋ ਰਿਹਾ। ਤੇ ਸਵੇਰੇ ਜਦੋਂ ਮੈਂ ਉੱਠੀ ਹਾਂ ਤੇ ਮੂੰਹ ਚੋਂ ਲਾਈਨ ਨਿਕਲੀ ਹੈ, ਤੂੰ ਮੈਂਡਾ ਸਾਈਂ ਦਾਨਾ ਬੀਨਾ। ਉਹ ਗੁਰੂ ਗ੍ਰੰਥ ਸਾਹਿਬ ਦੀ ਲਾਈਨ ਮੈਨੂੰ, ਮੈਂ ਨਹੀਂ ਗੁਰੂ ਗ੍ਰੰਥ ਸਾਹਿਬ ਨਹੀਂ ਪੜ੍ਹਿਆ ਸੀ, ਤੇ ਨਾ ਮੈਨੂੰ PUNJABI ਆਉਂਦੀ ਸੀ ਤੇ ਨਾ ਮੈਂ ਪੜ੍ਹਿਆ ਸੀ, ਪਰ ਮੈਂ ਆਪਣੀ ਫਰੈਂਡ ਨੂੰ ਕਹਿੰਦੀ ਹੁੰਦੀ ਸੀ ਕਿ ਮੈਨੂੰ PUNJABI ਸਿਖਾ ਤੇ ਮੈਨੂੰ ਗੁਰੂ ਗ੍ਰੰਥ ਸਾਹਿਬ ਪੜ੍ਹਾ, ਜਾਂ ਮੈਨੂੰ ਮੈਨੂੰ ਹੁੰਦਾ ਸੀ, ਤਲਬ ਹੁੰਦੀ ਸੀ ਇਹ ਚੀਜ਼ਾਂ ਦੀ, ਪਰ ਮੈਂ ਪੜ੍ਹ ਪੜ੍ਹੀ ਨਹੀਂ ਸੀ। ਤੇ ਮੇਰੇ ਮੂੰਹ 'ਚੋਂ ਜਦੋਂ ਇਹ ਲਾਈਨ ਨਿਕਲੀ, ਫਿਰ ਮੈਂ ਆਪਣੀ ਫਰੈਂਡ ਕੋਲ ਪੁੱਛਿਆ, ਮੈਂ ਕਿਹਾ ਇਸ ਤਰ੍ਹਾਂ ਦੀ ਲਾਈਨ ਹੈਗੀ? ਕਹਿੰਦੇ ਹਾਂ, ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਏ। ਤੇ ਫਿਰ ਉਹ ਮੇਰੀ ਫਰੈਂਡ ਨੂੰ ਮੈਂ ਥੋੜ੍ਹੇ ਚਿਰ ਬਾਅਦ ਵੇਖਿਆ ਤੇ ਉਹਦਾ ਲਾ ਸਰੂਪ ਜਿਹੜਾ ਮੈਨੂੰ ਬਿਲਕੁਲ ਲਾਲ ਸੁਰਖ ਨਜ਼ਰ ਆ ਰਿਹਾ, ਤੇ ਮੈਂ ਕਹੀ ਜਾਂਦੀ ਹਾਂ ਨਿਰਮਲ ਭੈਣ ਜੀ, ਨਿਰਮਲ ਭੈਣ ਜੀ, ਐਵੇਂ ਕਰ ਰਹੀ ਹਾਂ ਵੀ ਤੂੰ ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ। ਤੇ ਕਿਉਂਕਿ ਉਹਨੂੰ ਵੀ ਭੁੱਖ ਸੀ, ਤੇ ਮੈਂ ਉਹਨੂੰ ਆਪਣੇ ਘਰ ਰੱਖਿਆ ਉਸ ਦਿਨ, ਤੇ ਮੈਂ ਉਹਨੂੰ ਸਾਰੀ ਰਾਤ ਉਹਦੀ, ਮੈਨੂੰ ਨਹੀਂ ਪਤਾ ਮੈਂ ਕਿਵੇਂ ਸੇਵਾ ਵੀ ਕੀਤੀ, ਵੀ ਦੁੱਧ ਦੀ ਛੁਹਾਰੇ, ਮੈਨੂੰ ਕੁਛ ਨਹੀਂ ਪਤਾ, ਪਰ ਮੈਂ ਉਹਨੂੰ ਦੁੱਧ ਦੀ ਛੁਹਾਰੇ ਪਾ ਕੇ ਉਹਨੂੰ ਉਹ ਦੇ ਰਹੀ ਹਾਂ ਉਹ ਸਵੇਰੇ। ਪਰ ਉਹ ਤੇ ਇੰਨੀ ਮੇਰੇ ਤੇ ਮੋਹਿਤ ਹੋ ਗਈ, ਉਹਨੂੰ ਲੱਗਿਆ ਕਿ ਸ਼ਾਇਦ ਵੀ ਮੈਂ ਉਹਦੀ ਦਾਈ ਸੀ, ਸ਼ਾਇਦ ਉਹਨੂੰ ਜਿਹੜੀ ਚੀਜ਼ ਦੀ ਭੁੱਖ ਸੀ ਉਹ ਚੀਜ਼ ਉਹਨੂੰ ਮਿਲੀ, ਉਹਨੂੰ ਕੁਛ ਨਜ਼ਰ ਆਇਆ ਆਪਣੇ 'ਚ, ਤੇ ਉਹ ਮੈਨੂੰ ਮਤਲਬ ਬਹੁਤ ਜ਼ਿਆਦਾ ਮੰਨਣ ਲੱਗ ਗਈ। ਤੇ ਪਰ ਮੇਰੇ 'ਚ ਤਾਂ ਕੁਛ ਵੀ ਨਹੀਂ ਸੀ। ਮੈਂ ਉਹਨੂੰ ਹਰ ਵੇਲੇ ਮਤਲਬ ਬਹੁਤ ਬੁਰੀ ਤਰ੍ਹਾਂ ਬੋਲਣਾ ਵੀ, ਕਿਉਂਕਿ ਮੈਨੂੰ ਸਾਰੇ ਇੰਨਾ ਕੁਛ ਸਮਝਦੇ ਹੀ ਨਹੀਂ ਸੀ, ਆਮ ਵੀ ਨਹੀਂ ਸਮਝਦੇ ਸੀ, ਤੇ ਰੱਬ ਤੇ ਖੈਰ ਬੜੀ ਦੂਰ ਦੀ, ਪਰ ਉਹਦੇ ਉਹਨੂੰ ਕੁਛ ਨਜ਼ਰ ਆਉਂਦਾ ਸੀ। ਪਰ ਉਹ ਮੈਨੂੰ ਹਰ ਵੇਲੇ ਮੈਨੂੰ ਕੁਛ ਨਾ ਕੁਛ ਉਹਨੇ ਸਮਝਣਾ, ਤੇ ਮੈਂ ਕਹਿਣਾ ਵੀ ਪਤਾ ਨਹੀਂ ਕਿਉਂ ਭੈਣ ਜੀ ਐਵੇਂ ਵੀ ਕਰੀ ਜਾ ਰਹੇ ਨੇ। ਤੇ ਮੈਂ ਕਹਿਣਾ ਵੀ ਭੈਣ ਜੀ ਤੁਸੀਂ ਐਵੇਂ ਵਿਹਲੀਆਂ, ਕਹਿੰਦੇ ਨਹੀਂ ਨੀਟਾ, ਬਾਣੀ 'ਚ ਵੀ ਲਿਖਿਆ ਦੂਸਰ ਹੋਏ ਤਾਂ ਸੋਝੀ ਪਾਏ, ਦੂਸਰਾ ਤੁਹਾਨੂੰ ਸੋਝੀ ਪਾ ਸਕਦਾ, ਤੁਹਾਨੂੰ ਆਪਣੇ ਆਪ ਨਹੀਂ ਪਤਾ।
ਤੇ ਮੈਂ ਕਹਿਣਾ ਐਵੇਂ ਬੋਲੀ ਜਾਂਦੇ ਨੇ ਵੀ ਦੂਸਰ ਹੋਈ ਤਾਂ ਸੋਝੀ ਪਾਏ। ਤੇ ਮੈਂ ਫਿਰ ਵੀ ਉਹਨਾਂ ਨੂੰ ਇਗਨੋਰ ਕਰਨਾ, ਮੈਂ ਕਿਹਾ ਐਵੇਂ ਮਨ ਚੜਾਉਂਦੇ ਨੇ ਵੀ ਉੱਤੇ ਵੀ ਨਹੀਂ ਨਹੀਂ ਤੂੰ ਤੇ ਵੈਸੇ ਬੜੀ ਅੱਛੀ ਹੈ, ਤੂੰ ਤੇ ਬੜੀ ਤੇਰੇ ਚ ਇਹ ਵੇ ਉਹ ਵੇ, ਪਰ ਤੈਨੂੰ ਨਾ ਮਤਲਬ ਸਾਰੇ ਕੁਝ ਸਮਝਦੇ ਨਹੀਂ, ਵੀ ਤੇਰੇ ਹਸਬੈਂਡ ਨੂੰ ਵੀ ਤੇਰੀ ਕੀਮਤ ਦਾ ਨਹੀਂ ਪਤਾ। ਮੈਂ ਕਿਹਾ ਕਿਸੇ ਬਾਰੇ ਕੁਝ ਬੋਲਣ ਦੀ ਲੋੜ ਨਹੀਂ ਭੈਣ ਜੀ, ਮੈਨੂੰ ਪਤਾ ਹੈ ਵੀ ਚਲੋ ਜੋ ਸਮਝਦੇ ਨੇ ਸਮਝਾਉਣ ਦੋ, ਪਰ ਮੈਨੂੰ ਇੰਨਾ ਪਤਾ ਮੈਂ ਕੀ ਹਾਂ, ਮੈਨੂੰ ਵੀ ਤੇ ਪਤਾ ਹੀ ਏ ਵੀ ਮੈਂ ਵੀ ਕਿਹੜੀ ਬਹੁਤ ਮਹਾਨ ਆ। ਠੀਕ ਹੈ ਚੀਜ਼ਾਂ ਹੋਈਆਂ ਵੀ ਕੁਝ ਪਤਾ ਵੀ ਨਹੀਂ ਸੀ, ਪਰ ਮੈਨੂੰ ਭੁੱਖ ਤੇ ਸੀ ਅੰਦਰੋਂ। ਤੇ ਮੇਰੀ ਸਿਸਟਰ ਨੇ ਇੱਕ ਦਿਨ ਮੈਡੀਟੇਸ਼ਨ ਦਾ ਸ਼ਾਇਦ ਕਿਧਰੋਂ ਸੁਣਿਆ ਸੀ ਜਾਂ ਕੀ ਸੀ, ਤੇ ਉਹਨੇ ਕਿਹਾ ਨੀਟਾ ਇੱਕ ਫਸਟ ਟਾਈਮ ਹੀ ਮੈਡੀਟੇਸ਼ਨ ਦਾ ਉਦੋਂ ਸ਼ੁਰੂ ਹੋਇਆ ਸੀ ਉਹਦਾ ਦੀਪਤੀ ਨਾਨਾ ਨਾਦੇਲ ਮੈਡਮ ਦਾ, ਤੇ ਕਹਿੰਦੇ ਉਹ ਮੈਡੀਟੇਸ਼ਨ ਨੀਟਾ ਸ਼ੁਰੂ ਹੋਣ ਵਾਲਾ। ਤੇ ਮੈਂ ਪੂਰੇ ਇੱਕੀ ਦਿਨ ਕੀਤਾ, ਪੂਰੇ ਇੱਕੀ ਦਿਨ। ਫਿਰ ਜਦੋਂ ਉਹਨਾਂ ਦੀਆਂ ਐਕਸਪੀਰੀਅੰਸ ਕਈਆਂ ਦੀਆਂ ਸੁਣੀਆਂ ਤੇ ਮੈਂ ਕਿਹਾ ਵੀ ਜਦੋਂ ਉਹਨਾਂ ਨੇ ਦੱਸਣਾ ਜਾਂ ਮੈਨੂੰ ਮੈਨੂੰ ਲੱਗਣਾ ਵੀ ਇਹ ਤੇ ਸਭ ਕੁਝ ਮੇਰੇ ਨਾਲ ਹੋ ਗਿਆ ਹੈ। ਤੇ ਮਤਲਬ ਆਪਣੇ ਨਾਲ ਬੈਠਣਾ, ਆਪਣੇ ਨਾਲ ਹੀ ਮਤਲਬ ਮੈਂ ਆਪਣੇ ਅੰਦਰ ਜੁੜਨਾ, ਮੈਨੂੰ ਉਹ ਚੀਜ਼ਾਂ ਬੜੀਆਂ ਅੱਛੀਆਂ ਲੱਗਣੀਆਂ, ਕਿਉਂਕਿ ਹੋ ਸਕਦਾ ਕਿ ਸ਼ਾਇਦ ਮੈਂ ਜੁੜੀ ਹੋਈ ਸੀ, ਸ਼ਾਇਦ ਤਾਂ ਹੀ ਮੈਨੂੰ ਕੋਈ ਜ਼ਿਆਦਾ ਮੈਂ ਮੋਹ ਮਾਇਆ 'ਚ ਵੀ ਨਹੀਂ ਪਈ ਸੀ, ਕਿਉਂਕਿ ਬੰਦਾ ਕਹਿੰਦਾ ਕਿ ਇਹ ਮੇਰਾ ਹੋਇਆ, ਉਹ ਮੈਨੂੰ ਕੋਈ ਚੀਜ਼ ਨਾਲ ਨਹੀਂ ਹੁੰਦਾ ਸੀ ਕਿ ਇਹ ਨਹੀਂ ਕਿ ਬੜੀ ਮੈਂ ਅਮੀਰੀ ਵੇਖੀ ਸੀ, ਪਰ ਤਾਂ ਵੀ ਮੈਨੂੰ ਪੈਸੇ ਨਾਲ ਮੈਂ ਕਦੀ ਜੋੜਿਆ ਨਹੀਂ। ਜਿਵੇਂ ਮਤਲਬ ਕੋਈ ਜਨਾਨੀਆਂ ਨੂੰ ਹੁੰਦਾ ਵੀ ਇਹ ਜੋੜ ਲਈਏ ਜਾਂ ਇਹ ਮੇਰਾ, ਮੈਨੂੰ ਕੋਈ ਚੀਜ਼ ਦਾ ਕਦੀ ਨਹੀਂ ਹੁੰਦਾ ਸੀ। ਔਰ ਇਹ ਵੀ ਨਹੀਂ ਕਿ ਮੈਂ ਬੜੀ ਪੜ੍ਹੀ ਲਿਖੀ ਸੀ ਜਾਂ ਮੈਂ ਆਪਣੀ ਜੋਬ ਕਰ ਸਕਦੀ ਹਾਂ ਜਾਂ ਮੈਨੂੰ ਕਿਸੇ ਚੀਜ਼ ਦਾ ਵੀ ਨਹੀਂ ਇਲਮ, ਪਰ ਫਿਰ ਵੀ ਮੈਨੂੰ ਐਵੇਂ ਹੁੰਦਾ ਸੀ ਕਿ ਵੀ ਜਿਵੇਂ ਮੇਰੇ ਕੋਲ ਬੜਾ ਕੁਛ ਹੈ। ਮੈਨੂੰ ਕਿਸੇ ਨੇ ਕਹਿਣਾ ਨਾ ਕਿ ਤੇਰੇ ਕੋਲ ਤੇ ਬਈ ਉਹ ਜੋਬ ਕਰਦੀ ਹੈ, ਮੇਰੀ ਸਿਸਟਰ ਜੋਬ ਕਰਦੀ ਸੀ, ਤੇ ਮਤਲਬ ਉਹਦੇ ਕੋਲ ਤੇ ਫਿਰ ਵੀ ਕੁਛ ਹੈਗਾ, ਤੇਰੇ ਕੋਲ ਕੀ ਹੈ? ਮੈਂ ਕਿਹਾ, ਮੈਂ ਆਪਣੇ ਬੱਚਿਆਂ ਨੂੰ ਕਹਿੰਦੀ ਸੀ ਤੁਹਾਡਾ ਨਾ ਪਿਓ ਨਾਨਾ ਜਿਹੜਾ ਹੈਗਾ ਨਾ ਉਹ ਪਰਮਾਤਮਾ ਹੈ, ਕਹਿੰਦਾ ਇੱਕ ਇੱਕ ਤੁਹਾਨੂੰ ਆਪਣਾ ਮਕਾਨ ਤੇ ਦੇ ਨਹੀਂ ਸਕਦਾ। ਮੈਂ ਬੇਟੇ ਨੂੰ ਕਹਿਣਾ ਦੇਖ ਮੇਰੇ ਅਜੇ ਕਰਮ ਨਹੀਂ, ਮੈਨੂੰ ਉਸ ਵੇਲੇ ਤੇ ਨਹੀਂ ਪਤਾ ਸੀ, ਪਰ ਮੈਂ ਉਹਨੂੰ ਇਹ ਜਵਾਬ ਦਿੱਤਾ, ਮੈਂ ਕਿਹਾ ਮੇਰੇ ਹਲੇ ਕਰਮ ਨਹੀਂ ਵੀ ਅਸੀਂ ਜੁਆਇੰਟ ਫੈਮਿਲੀ 'ਚ ਰਹਿ ਰਹੇ ਹਾਂ। ਤੇ ਕਹਿੰਦੇ ਤੁਹਾਨੂੰ ਆਪਣਾ ਅਲੱਗ ਰਹਿਣ ਦਾ ਸ਼ੌਂਕ ਏ, ਕਿਉਂਕਿ ਤੁਸੀਂ ਜੁਆਇੰਟ ਫੈਮਿਲੀ ਤੋਂ ਆਏ ਹੋ ਤੇ ਜੁਆਇੰਟ ਫੈਮਿਲੀ 'ਚ ਹੀ ਰਹਿ ਰਹੇ ਹੋ, ਤੇ ਤੁਹਾਨੂੰ ਅਲੱਗ ਮਕਾਨ ਦਾ ਤੇ ਸ਼ੌਂਕ ਏ, ਇੱਕ ਨਾਨਾ ਸਾਡਾ ਤੁਹਾਨੂੰ ਮਕਾਨ ਤੇ। ਮੈਂ ਕਿਹਾ ਨਹੀਂ ਬੇਟੇ, ਉਹ ਤੇ ਦੇਣ ਨੂੰ ਤਿਆਰ ਹੈ, ਪਰ ਮੇਰੇ ਹਜੇ ਕਰਮ ਨਹੀਂ। ਜਿਸ ਦਿਨ ਮੈਨੂੰ ਲੱਗਦਾ ਮੈਂ ਪਰਫੈਕਟ ਹੋ ਜਾਵਾਂਗੀ ਨਾ, ਤੇ ਉਹਨੇ ਪਤਾ ਨਹੀਂ ਕੀ ਕੀ ਦੇ ਦੇਣਾ। ਜਦੋਂ ਦੀਪਤੀ ਨਾਦੇਲ, ਮੈਂ ਉਹੀ ਮੈਡੀਟੇਸ਼ਨ ਹੀ ਚਾਈ ਜਦੋਂ, ਤੇ ਦੋ ਹਜ਼ਾਰ ਮਤਲਬ ਇੱਕੀ ਸੀ ਸ਼ਾਇਦ, ਕਰੋਨਾ ਦਾ ਟਾਈਮ ਹੀ ਸੀ ਹੈ ਨਾ, ਤੇ ਉਦੋਂ ਮੈਂ ਮੈਡੀਟੇਸ਼ਨ ਕਰਨਾ ਸ਼ੁਰੂ ਕੀਤਾ, ਮੈਨੂੰ ਬੜਾ ਅੱਛਾ ਲੱਗਣਾ ਸ਼ੁਰੂ ਕੀ ਮਤਲਬ ਹੋਇਆ। ਜਦੋਂ ਮੈਂ ਧਿਆਨ ਵਿੱਚ ਆਈ, ਮੈਂ ਆਪਣੇ ਆਪ ਨਾਲ ਜੁੜੀ ਤੇ ਮੈਨੂੰ ਆਪਣੇ ਆਪ ਦਾ ਸਮਝ ਆਇਆ ਕਿ ਤੁਸੀਂ ਆਪਣੇ ਆਪ 'ਤੇ ਵਰਕ ਕਰਨਾ ਹੈ। ਔਰ ਜਦੋਂ ਮੈਂ ਆਪਣੇ ਆਪ 'ਤੇ ਵਰਕ ਕਰਨਾ ਸ਼ੁਰੂ ਕੀਤਾ, ਜਦੋਂ ਮੈਂ ਵੇਖਿਆ ਕਿ ਵੀ ਕਿਉਂਕਿ ਹਾਈਪਰ ਵੀ ਹੋ ਜਾਂਦੇ ਸੀ ਅਸੀਂ, ਕੋਈ ਚੀਜ਼ ਨਹੀਂ ਵੀ ਚੰਗੀ ਲੱਗ, ਮੈਂ ਤਾਂ ਕਹਿੰਦੇ ਸੀ ਕਿ ਮੈਂ ਬਹੁਤ ਚੰਗੀ, ਪਰ ਦੂਸਰੇ ਪਤਾ ਨਹੀਂ ਕਿਉਂ ਮੈਨੂੰ, ਪਰ ਮੈਡੀਟੇਸ਼ਨ ਵਿੱਚ ਮੈਨੂੰ ਸਮਝ ਆਇਆ ਨਹੀਂ ਤੁਹਾਡੇ 'ਚ ਹੀ ਕਮੀਆਂ ਨੇ, ਤੁਸੀਂ ਆਪਣੇ ਆਪ ਨੂੰ ਸਵਾਰਨਾ। ਜਦੋਂ ਆਪਣੇ ਆਪ ਨਾਲ ਵਰਕ ਕਰਨਾ ਸ਼ੁਰੂ ਕੀਤਾ, ਜਦੋਂ ਆਪਣੇ ਆਪ ਨਾਲ ਬੈਠਣਾ ਸ਼ੁਰੂ ਕੀਤਾ, ਜਦੋਂ ਮੈਂ ਹਰ ਚੀਜ਼ ਨੂੰ ਪੂਰੇ ਅਬਜ਼ਰਵ ਕਰਨਾ ਸ਼ੁਰੂ ਕੀਤਾ, ਫਿਰ ਮੈਂ ਇਸ ਨਤੀਜੇ 'ਚ ਪਹੁੰਚੀ ਕਿ ਹਾਂ, ਸਿਰਫ ਤੇ ਸਿਰਫ ਅਸੀਂ ਆਪਣੇ ਆਪ ਤੇ ਵਰਕ ਕਰਨਾ ਹੈ, ਸਿਰਫ ਆਪਣੇ ਆਪ ਨੂੰ ਵੇਖਣਾ ਹੈ, ਤੁਸੀਂ ਦੂਸਰੇ ਨੂੰ ਨਹੀਂ ਵੇਖਣਾ। ਅਸੀਂ ਕਈ ਕਹਿੰਦੇ ਕਿ ਉਹਦੇ ਕਰਕੇ ਐਵੇਂ ਹੋਇਆ, ਨਹੀਂ ਕਿਸੇ ਕਰਕੇ ਕੁਝ ਹੋਇਆ। ਜੋ ਕੁਝ ਵੀ ਲਾਈਫ ਵਿੱਚ ਹੋਇਆ, ਉਹ ਸਿਰਫ ਮੈਂ ਕਾਰਨ ਆ, ਚਾਹੇ ਉਹ ਦੁੱਖ ਹੈ ਚਾਹੇ ਉਹ ਸੁੱਖ ਹੈ, ਉਹ ਕਾਰਨ ਸਿਰਫ ਤੁਸੀਂ ਹੋ। ਦੁੱਖ ਦਾ ਕਾਰਨ ਵੀ ਤੁਸੀਂ ਆਪ ਹੋ, ਸੁੱਖ ਦਾ ਕਾਰਨ ਵੀ ਸਿਰਫ ਤੁਸੀਂ ਆਪ ਹੋ, ਕੋਈ ਦੂਸਰਾ ਨਹੀਂ ਹੈ। ਬਾਣੀ 'ਚ ਵੀ ਲਿਖਿਆ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਕਿਉਂ ਲਿਖਿਆ ਹੈ? ਇਹ ਤੇ ਸਟੈਂਪ ਲਾਈ ਹੈ ਸਾਨੂੰ ਪਰਮਾਤਮਾ ਨੇ, ਗੁਰੂ ਗ੍ਰੰਥ ਸਾਹਿਬ ਵਿੱਚ ਲਿਖਤਾ ਹੈ। ਅਗਰ ਤੁਸੀਂ ਇੱਕ ਲਾਈਨ ਨੂੰ ਵੀ ਮੰਨ ਲੈਂਦੇ ਹੋ ਨਾ, ਤਾਂ ਤੁਸੀਂ ਖੁਦ ਪੂਰੇ ਗੁਰੂ ਗ੍ਰੰਥ ਸਾਹਿਬ ਹੋ। ਇਹ ਨਹੀਂ ਕਿ ਪੜ੍ਹੀ ਜਾਣਾ, ਅਸੀਂ ਕਹਿੰਦੇ ਆ ਕਿ ਰੱਟਾਫਿਕੇਸ਼ਨ ਨਹੀਂ ਕਰਨੀ, ਤੁਸੀਂ ਗੱਲ ਨੂੰ ਸਮਝੋ, ਪ੍ਰੈਕਟੀਕਲ ਲੋ। ਕਈ ਕਹਿੰਦੇ ਅਸੀਂ ਸਾਡੇ ਘਾਟੇ ਹੁੰਦੇ ਨੇ, ਅਸੀਂ ਕਹਿੰਦੇ ਉਹਨੇ ਕੁਝ ਕਰਤਾ ਹੋਏਗਾ, ਉਹਦੀ ਨਜ਼ਰ ਲੱਗ। ਕਿਸੇ ਦੀ ਕੋਈ ਨਜ਼ਰ ਨਹੀਂ ਲੱਗਦੀ, ਕਿਸੇ ਨੇ ਕੋਈ ਤੁਹਾਨੂੰ ਕੁਝ ਨਹੀਂ ਕਰਦਾ, ਕੋਈ ਤੁਹਾਡੇ ਤੇ ਕੁਝ ਕਰ ਹੀ ਨਹੀਂ ਸਕਦਾ। ਜੇ ਉਹ ਕੁਝ ਕਰ ਰਿਹਾ ਨਾ, ਫਿਰ ਉਹ ਵੀ ਪਰਮਾਤਮਾ ਹੈ, ਕਿਉਂਕਿ ਜੇ ਕੁਝ ਕਰਨ ਦੀ ਹਿੰਮਤ ਰੱਖ ਰਿਹਾ, ਸ਼ਾਇਦ ਉਹ ਪਰਮਾਤਮਾ ਹੀ ਹੈ। ਤੇ ਉਹਨੂੰ ਫਿਰ ਪੂਜੋ, ਫਿਰ ਉਹਦੇ ਤੋਂ ਰੋਸ਼ ਕਿਉਂ ਹੋ ਰਹੇ ਹੋ ਤੁਸੀਂ? ਇਹ ਕਿਉਂ ਕਹਿ ਰਹੇ ਹੋ ਕਿ ਉਹਨੇ ਗਲਤ ਕੀਤਾ? ਨਹੀਂ ਗਲਤ ਕਰ ਸਕਦਾ। ਮੈਂ ਲਿਖ ਕੇ ਦੇ ਸਕਦੀ ਹਾਂ ਕਿ ਜੇ ਤੁਹਾਡੇ ਨਾਲ ਮੰਦਾ ਹੈ, ਉਹ ਵੀ ਤੁਹਾਡੇ ਆਪਣੇ ਕਰਕੇ ਹੈ, ਜੇ ਕੁਝ ਚੰਗਾ ਉਹ ਵੀ ਤੁਹਾਡੇ ਆਪਣੇ ਕਰਕੇ ਹੈ। ਕਿਉਂਕਿ ਮੈਡੀਟੇਸ਼ਨ ਵਿੱਚ ਇੰਨੀ ਤੇ ਗੱਲ ਮੈਨੂੰ ਪੱਕੀ ਆਪਣੇ ਨਾਲ ਅੱਜ ਦੋ ਹਜ਼ਾਰ ਚੌਵੀ ਚ ਮੈਂ ਇਸ ਗੱਲ ਨੂੰ ਤੇ ਲਿਖ ਕੇ ਦੇ ਸਕਦੀ ਹਾਂ ਕਿ ਜੋ ਵੀ ਤੁਸੀਂ ਆਪਣੀ ਲਾਈਫ ਵਿੱਚ ਹੈਗੇ ਹੋ ਨਾ, ਉਹ ਸਿਰਫ ਤੇ ਸਿਰਫ ਤੁਸੀਂ ਆਪ ਆਪਣੇ ਕਰਕੇ ਹੋ। ਕੋਈ ਤੁਹਾਨੂੰ ਨਾ ਅੱਗੇ ਵਧਾ ਸਕਦਾ ਹੈ, ਨਾ ਕੋਈ ਤੁਹਾਨੂੰ ਘਟਾ ਸਕਦਾ ਹੈ। ਬਸ ਮੇਰੇ ਹਿਸਾਬ ਨਾਲ ਮੈਂ ਤੇ ਮੈਡੀਟੇਸ਼ਨ ਵਿੱਚ ਇੰਨਾ ਜ਼ਰੂਰ ਜਾਣਿਆ ਹਜੇ ਤੱਕ, ਪਰ ਮੈਂ ਪਰਪਸ ਨਜ਼ਰ ਆਉਂਦਾ ਸੀ ਤੇ ਮੈਨੂੰ ਇਹ ਹੀ ਲੱਗਦਾ ਸੀ ਮੈਂ ਦੂਸਰਿਆਂ ਨੂੰ ਮੈਡੀਟੇਸ਼ਨ ਕਰਾਵਾਂ। ਫਿਰ ਮੈਂ ਦੱਸਦੀ ਵੀ ਸੀ, ਮੈਂ ਜਿਹੜਾ ਮਿਲਦਾ ਸੀ ਵੀ ਮੇਰੀ ਮੈਨੂੰ ਇਹ ਤਕਲੀਫ ਏ, ਮੈਂ ਕਹਿੰਦੀ ਸੀ ਮੈਂ ਵੇਖੋ ਕਿੰਨੀ ਮੋਟੀ ਹਾਂ, ਮੈਨੂੰ ਤਾਂ ਕੋਈ ਤਕਲੀਫ ਨਹੀਂ। ਲੋਕ ਕਹਿੰਦੇ ਨੇ, ਮੈਂ ਕਿਹਾ ਤੁਸੀਂ ਤੇ ਇੰਨੇ ਬਈ ਫਿੱਟ ਹੋ, ਤਾਂ ਵੀ ਤੁਹਾਨੂੰ ਤਕਲੀਫਾਂ ਕਿਵੇਂ ਨੇ? ਮੈਂ ਕਿਹਾ ਤੁਹਾਡੇ ਅੰਦਰ ਬਲੋਕੇਜ ਨੇ। ਮੈਂ ਉਹਨਾਂ ਨੂੰ ਸਮਝਾਉਂਦੀ ਸੀ ਤੁਸੀਂ ਮੈਡੀਟੇਸ਼ਨ ਕਰੋ, ਤੁਸੀਂ ਆਪਣੇ ਨਾਲ ਜੁੜੋ। ਜਦ ਤੁਸੀਂ ਆਪਣੇ ਨਾਲ ਜੁੜੋਗੇ, ਮੈਡੀਟੇਸ਼ਨ ਕਰੋਗੇ, ਔਰ ਯਕੀਨ ਕਰਨਾ ਕਿ ਤੁਹਾਡੀ ਇੱਕ ਇੱਕ ਅੰਦਰ ਦੀ ਬਲੋਕੇਜ ਖਤਮ ਹੋਣਗੇ। ਕਿਉਂ? ਕਿਉਂਕਿ ਤੁਸੀਂ ਕੁਛ ਆਪਣੇ ਆਪ ਨੂੰ ਜਾਂ ਤੇ ਦਬਾਇਆ ਹੋਇਆ ਹੈ, ਜਾਂ ਤੁਸੀਂ ਕਿਸੇ ਪ੍ਰਤੀ ਕੋਈ ਰੋਸ ਰੱਖਿਆ ਹੋਇਆ ਹੈ, ਜਾਂ ਤੁਸੀਂ ਪ੍ਰਤੀ ਕਿਸੇ ਦੇ ਪ੍ਰਤੀ ਕੋਈ ਤਕਲੀਫ ਰੱਖੀ ਹੋਈ ਹੈ। ਉਹਨੂੰ ਫ੍ਰੀ ਕਰੋ ਤੁਸੀਂ ਆਪਣੇ ਆਪ ਨੂੰ। ਤੁਸੀਂ ਕੋਲ ਕੁਛ ਨਹੀਂ ਹੈ, ਰਿਲੀਜ਼ ਕਰੋ, ਕੋ ਵੀ ਕੁਛ ਹੈ ਹੀ ਨਹੀਂ, ਸਭ ਕੁਛ ਠੀਕ ਹੈ ਮੇਰੇ ਨਾਲ, ਮੈਂ ਤੇ ਆਤਮਾ ਵਾਂ, ਮੈਂ ਤੇ ਮਰਨਾ ਹੀ ਨਹੀਂ। ਤੇ ਮੇਰੇ ਨਾਲ ਇਹ ਸਾਰੇ ਜਿਹੜੇ ਆਏ ਨੇ, ਇਹ ਤੇ ਪੱਕੀ ਗੱਲ ਕੋਈ ਐਕਸਪੀਰੀਅੰਸ ਦੇਣ ਹੀ ਆਏ ਨੇ ਮੈਨੂੰ। ਤੇ ਸਾਰੇ ਜਿਹੜੇ ਐਕਸਪੀਰੀਅੰਸ ਦੇਣ ਆਏ ਨੇ, ਤੇ ਮੈਂ ਇਹਨਾਂ ਕੋਲ ਹੀ ਤੇ ਐਕਸਪੀਰੀਅੰਸ ਲੈਣਾ। ਚਾਹੇ ਕੋਈ ਮੈਨੂੰ ਦੁੱਖ ਦੇ ਰਿਹਾ, ਉਹ ਵੀ ਪੱਕੀ ਗੱਲ ਹੈ, ਮੈਂ ਆਪਣੇ ਪੇਸ਼ੈਂਸ ਵੇਖਣੇ ਨੇ ਕਿ ਮੈਨੂੰ ਕੋਈ ਉਹ ਦੁੱਖ ਦੇ ਰਿਹਾ ਤੇ ਮੈਂ ਆਪਣਾ ਪੇਸ਼ੈਂਸ ਵੇਖਣਾ ਕਿ ਮੈਂ ਕਿੰਨਾ ਇਹਨੂੰ ਬਰਦਾਸ਼ਤ ਨਹੀਂ ਹੁੰਦਾ। ਬਰਦਾਸ਼ਤ ਝੂਠ ਕਵਾਂਗੇ ਕਿ ਹੁੰਦਾ ਹੈ, ਜਦੋਂ ਅਸੀਂ ਆਮ ਹੁੰਦੇ ਹਾਂ ਨਹੀਂ ਹੁੰਦਾ, ਪਰ ਜਦੋਂ ਅਸੀਂ ਆਪਣੇ ਨਾਲ ਜੁੜਦੇ ਹਾਂ, ਜਦੋਂ ਆਪਣੇ ਅੰਦਰ ਵੇਖਦੇ ਹਾਂ ਕਿ ਯਾਰ ਉਹ ਮੈਨੂੰ ਕਹਿ ਰਿਹਾ ਨਾ ਐਵੇਂ, ਤੇ ਪਰ ਤੂੰ ਕਿਵੇਂ ਦੀ, ਤੂੰ ਆਪਣੇ ਆਪ ਨੂੰ ਵੇਖ, ਕਿਉਂਕਿ ਸਵਾਰਨਾ ਤੂੰ ਏ, ਸੌ ਪਰਸੈਂਟ ਤੂੰ ਠੀਕ ਹੋਣਾ ਹੈ। ਜਦੋਂ ਮੈਂ ਦੀਪਤੀ ਮੈਮ ਨਾਲ ਪੱਤਰੀ ਜੀ ਦੀਆਂ ਗੱਲਾਂ, ਜਦੋਂ ਮੈਂ ਮੈਡੀਟੇਸ਼ਨ ਜਦੋਂ ਸਭ ਦੀ ਆਤਮ ਯਾਤਰਾ ਸੁਣੀ, ਮੈਂ ਕਿਹਾ ਹਾਂ ਵੀ ਸਾਡੀ ਯਾਤਰਾ ਕੀ ਹੈ? ਆਪਣੇ ਨਾਲ ਜੁੜਨਾ, ਆਪਣੇ ਆਪ ਨੂੰ ਸਵਾਰਨਾ, ਆਪਣੇ ਆਪ ਨੂੰ ਅੱਛਾ ਕਰਨਾ।
ਤੇ ਫਿਰ ਦੂਸਰਿਆਂ ਨੂੰ ਕਿਉਂ ਕਸੂਰ ਕਹਿ ਰਹੇ ਹਾਂ ਕਿ ਦੂਸਰੇ ਐਵੇਂ ਕਿਉਂ ਕਰ ਰਹੇ ਨੇ? ਦੂਸਰਿਓਂ ਕੁਛ ਨਹੀਂ ਕੋਈ ਕਰ ਰਿਹਾ। ਜੇ ਵੀ ਕੋਈ ਕਰ ਰਿਹਾ ਨਾ, ਜੇ ਤੁਹਾਨੂੰ ਕੋਈ ਦੋ ਗਾਲਾਂ ਵੀ ਕੱਢ ਰਿਹਾ, ਪੱਕੀ ਗੱਲ ਉਹ ਤਾਂ ਕੱਢ ਰਿਹਾ ਸਿਰਫ ਤੁਹਾਡੇ ਪੇਸ਼ੈਂਸ ਲੈਵਲ ਵੇਖ ਰਿਹਾ, ਕਿਉਂਕਿ ਉਹਦੇ 'ਚ ਵੀ ਪਰਮਾਤਮਾ ਵੇ। ਜੇ ਤੁਹਾਨੂੰ ਕੋਈ ਗਲਤ ਕਹਿ ਰਿਹਾ ਨਾ, ਤੁਸੀਂ ਵੇਖੋ ਤੇ ਇਹ ਵੀ ਤੁਹਾਨੂੰ ਇਸ ਵਾਸਤੇ ਕਿ ਤੁਹਾਡੇ ਪੇਸ਼ੈਂਸ ਵੇਖਣਾ ਚਾਹੁੰਦਾ ਹੈ ਕਿ ਹੋ, ਹੋ ਜਾਂਦੇ ਹਾਂ ਅਸੀਂ ਹਾਈਪਰ, ਕਿਉਂਕਿ ਦੁਨਿਆਵੀਆਂ ਬਹੁਤ ਜਨਮਾਂ ਤੋਂ ਦੁਨਿਆਵੀਆਂ। ਝੂਠ ਕਵਾਂਗੀ ਕਿ ਮੈਂ ਕਵਾਂਗੀ ਨਹੀਂ, ਮੈਨੂੰ ਤੇ ਵੀ ਗੁੱਸਾ ਆਉਂਦਾ ਹੈ, ਨੋ ਡਾਊਟ, ਪਰ ਫਿਰ ਇੱਕ ਇੱਕ ਵਾਰ ਆਉਂਦਾ ਜਦੋਂ ਮੈਂ ਜੀਸਸ ਦਾ ਫਿਰ ਸੁਣਦੀ ਹਾਂ ਕਿ ਜਦੋਂ ਸੂਲੀ ਤੇ ਚੜਾਇਆ ਤਾਂ ਇੱਕ ਵਾਰ ਉਹਨਾਂ ਨੇ ਕਿਹਾ ਵੀ ਪਰਮਾਤਮਾ ਕਿੱਥੇ ਹੈ, ਤੇ ਉਹਨਾਂ ਨੇ ਵੀ ਤੇ ਇੱਕ ਵਾਰ ਪੁੱਛਿਆ ਹੀ ਸੀ, ਪਰ ਇਹ ਨਹੀਂ ਪਤਾ ਫਿਰ ਉਹ ਇੱਕ ਮਿੰਟ ਹੀ ਹੋ ਗਏ ਸੀ, ਕਿਉਂਕਿ ਅਵੇਅਰ ਤੇ ਸੀ, ਜਾਗਰੂਕ ਤੇ ਸੀ ਉਹ ਵੀ ਨਹੀਂ ਤੇ ਤੂੰ ਸੂਲੀ ਤੇ ਤੈਨੂੰ ਚੜਾਇਆ ਜਾ ਰਿਹਾ, ਤੂੰ ਚੜ੍ਹ ਨਾ। ਤੇ ਉਹੀ ਗੱਲ ਹੈ, ਜੇ ਤੈਨੂੰ ਕੋਈ ਕੁਝ ਕਹਿ ਰਿਹਾ, ਤੈਨੂੰ ਕਹਿ ਲੈਣ ਦੇ, ਤੂੰ ਵੇਖ ਆਪਣੇ ਅੰਦਰ ਕਿ ਤੇਰਾ ਪੇਸ਼ੈਂਸ ਲੈਵਲ ਕਿੱਥੇ ਹੈ, ਤੂੰ ਕਿੱਥੇ ਖਲੋਤੀ ਏ। ਤੈਨੂੰ ਕੋਈ ਕਹਿ ਰਿਹਾ ਤੇ ਉਹ ਸਿਰਫ ਤੇਰੇ ਪੇਸ਼ੈਂਸ ਵਾਹਿਗੁਰੂ ਤੇਰਾ ਟੈਸਟ ਕਰ ਰਿਹਾ। ਇਸ ਦੁਨੀਆ 'ਚ ਆ ਕੇ ਤੂੰ ਮ੍ਰਿਤੂ ਲੋਕ 'ਚ ਆਈ ਕਿਉਂ ਏ? ਅਨੁਭਵ ਤੇ ਕਰਨ ਆਈ ਹੈ ਆਪਣਾ। ਤੈਨੂੰ ਕੋਈ ਕੁਝ ਕਹਿ ਰਿਹਾ ਤੇ ਸਿਰਫ ਤੇਰੇ ਕਰਕੇ ਕਹਿ ਰਿਹਾ, ਉਹਦਾ ਕੋਈ ਕਸੂਰ ਨਹੀਂ। ਉਹ ਕੁਛ ਤੈਨੂੰ ਜੱਜ ਕਰਨ ਦੀ ਲੋੜ ਨਹੀਂ। ਉਹ ਤੈਨੂੰ ਕੀ ਕਹਿ ਰਿਹਾ, ਤੈਨੂੰ ਕੋਈ ਜੱਜ, ਤੂੰ ਕੀ ਹੈ, ਤੂੰ ਬਸ ਆਪਣੇ ਆਪ ਨੂੰ ਵੇਖ। ਔਰ ਉਸ ਵੇਲੇ ਜਦੋਂ ਮੈਂ ਆਪਣੇ ਆਪ ਨੂੰ ਵੇਖਣਾ ਸ਼ੁਰੂ ਕੀਤਾ, ਜਦੋਂ ਮੈਂ ਹਾਂ ਮੈਂ ਕਿਹਾ ਇਹੋ ਤੇ ਜ਼ਿੰਦਗੀ ਦਾ ਪਰਪਸ ਹੁੰਦਾ ਹੈ ਕਿ ਆਪਣੇ ਆਪ ਨੂੰ ਤੇ ਸਵਾਰਨਾ ਹੈ, ਆਪਣੇ ਆਪ ਨੂੰ ਤੇ ਵੇਖਣਾ ਹੈ। ਕਿਉਂਕਿ ਬੁੱਧ ਨੂੰ ਵੀ ਜਦੋਂ ਸਮਝ ਆਇਆ, ਮੈਂ ਸੁਣਿਆ ਸੀ ਕਿ ਜਦੋਂ ਥੁੱਕ ਉਹ ਕਿਸੇ ਨੇ ਪਾਈ ਤੇ ਉਹ ਵੀ ਤਾਂ ਚੁੱਪ ਰਹੇ, ਤੇ ਜਦੋਂ ਉਹ ਮਾਫੀ ਮੰਗੀ ਤੇ ਉਹਨਾਂ ਨੇ ਕਿਹਾ ਵੀ ਕੀ ਗੱਲ, ਨਾ ਤੁਸੀਂ ਥੁੱਕ ਵੇਲੇ ਬੋਲੇ ਤੇ ਨਾ ਤੁਸੀਂ ਤੁਹਾਡੇ ਤੇ ਪੈ-। ਕਹਿੰਦਾ ਕਿਉਂਕਿ ਮੈਂ ਉਹਨੂੰ ਗੁੱਸਾ ਚੜਿਆ ਸੀ, ਉਹ ਥੁੱਕ ਗਿਆ, ਉਹਨੂੰ ਜਦੋਂ ਫੀਲ ਹੋਇਆ ਤੇ ਉਹ ਆ ਕੇ ਮਾਫੀ ਮੰਗ ਗਿਆ। ਮਤਲਬ ਦੋਨੋਂ ਚੀਜ਼ਾਂ ਉਹਦੇ ਨਾਲ ਹੋਈਆਂ, ਮੈਂ ਤਾਂ ਸਥਿਰ ਹਾਂ, ਮੈਨੂੰ ਤਾਂ ਕੁਛ ਵੀ ਨਹੀਂ, ਨਾ ਮੈਨੂੰ ਗੁੱਸਾ ਆਇਆ ਤੇ ਨਾ ਮੈਨੂੰ ਕੋਈ ਸ਼ਮਾ ਕਰਨ ਨੂੰ, ਕਿਉਂਕਿ ਨਾ ਮੈਂ ਸ਼ਮਾ ਕਰਨ ਨੂੰ ਜੋਗਾ ਕੁਛ ਹੈਗਾ ਵਾਂ ਤੇ ਨਾ ਮੈਨੂੰ ਉਹਦੇ ਤੋਂ ਗੁੱਸਾ, ਕਿਉਂਕਿ ਉਹਨੂੰ ਵਿਚਾਰੇ ਨੂੰ ਕੋਈ ਕਿਸ ਗੱਲ ਤੇ ਗੁੱਸਾ ਆਇਆ ਤੇ ਮੈਨੂੰ ਆ ਕੇ ਥੁੱਕ ਗਿਆ। ਤੇ ਜਦੋਂ ਉਹਨੂੰ ਠੀਕ ਲੱਗਿਆ ਹੋਏਗਾ ਵੀ ਨਹੀਂ ਮੈਨੂੰ ਗੁੱਸ- ਨਹੀਂ ਥੁੱਕਣਾ ਚਾਹੀਦਾ ਤੇ ਆ ਕੇ ਮੈਨੂੰ ਮਾਫੀ ਮੰਗ ਗਿਆ। ਦੋਨੋਂ ਗੱਲਾਂ ਉਹਦੇ ਨਾਲ ਹੋਈਆਂ, ਮੇਰੇ ਨਾਲ ਤੇ ਕੁਛ ਨਹੀਂ ਹੋਇਆ, ਮੈਂ ਤੇ ਸਥਿਰ ਹਾਂ। ਤੇ ਉਹੀ ਗੱਲ ਮੈਂ ਆਪਣੇ ਅੰਦਰ ਵੇਖਣਾ ਕਿ ਨੀਟਾ ਤੂੰ ਸਥਿਰ ਹੈ, ਮਤਲਬ ਮੇਰੇ ਘਰ ਦਾ ਨਾਮ ਨੀਟਾ ਹੋਵੇ, ਵੈਸੇ ਵਰਿੰਦਰ ਹੈ ਰੀਅਲ ਨੇਮ, ਤੇ ਨੀਟਾ ਤੂੰ ਸਥਿਰ ਹੈ। ਅਹ ਫਿਰ ਮੈਂ ਦੂਸਰਿਆਂ ਨੇ ਕਿਸੇ ਨੇ ਕੁਛ ਕਹਿਣਾ, ਈਵਨ ਕਿ ਬੇਟਾ ਵੀ ਕਿੰਨੀ ਵਾਰ ਕੋਈ ਗੱਲ ਕਹਿ ਦਿੰਦਾ ਤੇ ਮਾਂ ਵਾਂ, ਮਤਲਬ ਹੁੰਦਾ ਕਿ ਮੈਨੂੰ ਮਾਂ ਨੂੰ ਐਵੇਂ ਕਿਉਂ ਕਿਹਾ, ਪਰ ਫਿਰ ਵੇਖਣਾ ਕਿ ਇਹ ਬੇਟਾ ਵੀ ਤੇ ਮੇਰਾ ਗੁਰੂ ਹੀ ਹੋ ਸਕਦਾ ਹੈ ਕਿ ਅਗਰ ਇਹ ਵੀ ਤੇ ਮੈਂ ਕਿਉਂਕਿ ਹੋਰ ਕਿਸੇ ਨੂੰ ਤਾਂ ਨਹੀਂ ਬੋਲਣ ਦੇਵਾਂਗੀ, ਪਰ ਘੱਟੋ ਘੱਟ ਬੱਚੇ ਦੇ ਤੇ ਹੁੰਦਾ ਨਾ ਇੱਕ ਬੱਚੇ ਨੂੰ ਮਾਂ। ਪਰ ਫਿਰ ਮੈਂ ਉਹਨੂੰ ਸਮਝਦੀ ਹਾਂ ਔਰ ਵਾਕਈ ਮੈਨੂੰ ਲੱਗਦਾ ਹੈ ਕਿ ਉਹ ਤੇ ਮੇਰੇ ਘਰ ਮੇਰੀ ਕੁੱਖੋਂ ਜਨਮ ਕੇ ਮੈਨੂੰ ਉਹ ਬੜਾ ਕੁਝ ਸਮਝਾਉਣਾ ਚਾਹੁੰਦਾ ਹੈ ਕਿ ਤੁਸੀਂ ਆਪਣੇ ਅੰਦਰ ਦੇਖੋ ਮੰਮੀ, ਤੁਸੀਂ ਦੂਸਰਿਆਂ ਨੂੰ ਕਿਵੇਂ ਕਹਿ ਸਕਦੇ ਹੋ ਇਹ ਗੱਲ, ਤੁਸੀਂ ਆਪਣੇ ਆਪ ਆਪਣੇ ਆਪ ਨੂੰ ਤੇ ਵੇਖੋ। ਫਿਰ ਮੈਨੂੰ ਹਾਂ ਵੀ ਚਾਹੇ ਮੈਨੂੰ ਉਸ ਵੇਲੇ ਗੁੱਸਾ ਚੜ੍ਹਦਾ ਵੀ ਤੂੰ ਮਾਂ ਨੂੰ ਐਵੇਂ ਕਹਿ ਰਿਹਾ, ਪਰ ਫਿਰ ਮੈਨੂੰ ਲੱਗਦਾ ਕਿ ਹਾਂ ਇੱਕ ਵਾਰ ਧਿਆਨ ਨਾਲ ਵੇਖ ਨੀਟਾ, ਉਹ ਗਲਤ ਤੇ ਨਹੀਂ ਕਹਿ ਰਿਹਾ, ਕਿ ਤੂੰ ਧਿਆਨ ਨਾਲ ਤੇ ਵੇਖ, ਸਵਾਰਨਾ ਤੂੰ ਆਪਣੇ ਆਪ ਨੂੰ ਹੈ।
ਚੰਗਾ ਤੂੰ ਹੋਣਾ। ਫਿਰ ਮੈਡੀਟੇਸ਼ਨ ਵਿੱਚ ਮੈਨੂੰ ਇਹ ਚੀਜ਼ਾਂ ਦਾ ਅਨੁਭਵ ਹੋਇਆ। ਜਦੋਂ ਮੈਂ ਮਤਲਬ ਇਸ ਚੀਜ਼ 'ਚ ਲੰਘੀ, ਜਦੋਂ ਮੈਂ ਹੁਣ ਦੋ ਹਜ਼ਾਰ ਚੌਵੀ 'ਚ ਫਿਰ ਮੈਂ ਤਾਂ ਤੁਹਾਨੂੰ ਕੁਐਸਚਨ ਕੀਤਾ ਸੀ ਕਿ ਵੀ ਮੇਰਾ ਪਰਪਸ, ਪਰ ਮੈਨੂੰ ਸਮਝ ਆ ਗਿਆ ਸੀ ਕਿ ਵੀ ਸਿਰਫ ਆਪਣੇ ਆਪ ਨੂੰ ਸਵਾਰਨਾ, ਜਿਸ ਦਿਨ ਆਪਣੇ ਆਪ ਸਵਰ ਗਏ। ਇਹ ਗੱਲ ਤੁਸੀਂ ਦੂਸਰੇ ਨਾਲ ਸ਼ੇਅਰ ਕਰ ਸਕਦੇ ਆ ਕਿ ਤੁਸੀਂ ਸਿਰਫ ਆਪਣੇ ਆਪ ਨੂੰ, ਔਰ ਆਪਣੇ ਆਪ ਨੂੰ ਧਿਆਨ ਕਿਵੇਂ ਲਾਓਗੇ? ਜਦੋਂ ਆਪਣੇ ਵਿੱਚ ਮੈਡੀਟੇਸ਼ਨ ਕਰੋਗੇ, ਜਦੋਂ ਆਪਣੇ ਸਾਹਾਂ ਨਾਲ ਬੈਠੋਗੇ, ਜਦੋਂ ਆਪਣੇ ਅੰਦਰ ਪੂਰੇ ਅੰਦਰ ਜਾਂਦੇ ਜਾਓਗੇ, ਤੇ ਤੁਹਾਨੂੰ ਆਪਣੇ ਅੰਦਰ ਦੀਆਂ ਕਮੀਆਂ ਵੀ ਤੇ ਖੂਬੀਆਂ ਵੀ ਸਮਝ ਆਉਣਗੀਆਂ। ਤੇ ਬਸ ਮੈਨੂੰ ਲੱਗ ਜਦੋਂ ਮੈਨੂੰ ਇਹ ਸਮਝ ਆਈ ਕਿ ਵੀ ਮੈਂ ਆਪਣੇ ਆਪ ਵਿੱਚ ਧਿਆਨ ਲਗਾਇਆ, ਜਦੋਂ ਮੈਂ ਆਪਣੇ ਆਪ ਨੂੰ ਸਮਝਿਆ, ਫਿਰ ਮੈਨੂੰ ਲੱਗਿਆ ਕਿ ਹਾਂ, ਅਸੀਂ ਆਪਣੇ ਆਪ ਨੂੰ ਹੀ ਤੇ ਸਮਝਣ ਆਏ ਹਾਂ। ਤੇ ਆਪਣੇ ਆਪ ਨੂੰ ਜਦੋਂ ਮੈਂ ਸਮਝਿਆ, ਜਦੋਂ ਮੈਂ ਆਪਣੇ ਆਪ ਵਿੱਚ ਕਮੀਆਂ ਖੂਬੀਆਂ ਵੇਖੀਆਂ, ਫਿਰ ਮੈਂ ਦੂਸਰੇ ਨੂੰ ਵੀ ਮੈਨੂੰ ਲੱਗਦਾ ਹੈ ਕਿ ਬਸ ਇਹੀਓ ਹੀ ਦੱਸਾਂ ਕਿ ਕੋਈ ਕਹਿੰਦਾ ਹੈ ਕਿ ਵੀ ਬਸ ਮੈਂ ਕਹਿੰਦੀ ਸਿਰਫ ਤੁਸੀਂ ਆਪਣੇ ਆਪ ਵਿੱਚ ਧਿਆਨ ਲਗਾਓ, ਸਮਾਜ ਦਾ ਕਲਿਆਣ ਹੀ ਸਿਰਫ ਇਸ ਚੀਜ਼ ਵਿੱਚ ਹੈ ਕਿ ਤੁਸੀਂ ਆਪਣੇ ਆਪ ਵਿੱਚ ਧਿਆਨ ਲਗਾਓ, ਆਪਣੇ ਆਪ ਨੂੰ ਵੇਖੋ ਤੇ ਆਪਣੇ ਆਪ ਨੂੰ ਸਮਝੋ। ਕੁਛ ਵੀ ਨਹੀਂ ਕਿੱਧਰੋਂ ਹੈਗਾ ਗਲਤ, ਸਿਰਫ ਤੁਸੀਂ ਆਪਣੇ ਆਪ ਨੂੰ ਵੇਖੋ। ਔਰ ਮੇਰੇ ਹਿਸਾਬ ਨਾਲ ਜਿਸ ਦਿਨ ਸਾਰੇ ਸਮਾਜ ਨੂੰ ਇਹ ਸਮਝ ਆ ਗਈ ਤੇ ਸਮਾਜ ਹੀ ਸਵਰ ਗਿਆ। ਬਸ ਮੈਡੀਟੇਸ਼ਨ ਔਰ ਪੱਤਰੀ ਜੀ ਦਾ ਮੇਰੇ ਹਿਸਾਬ ਨਾਲ ਇਹੀ ਹੋਈ ਹੈ ਕਿ ਬਸ ਆਪਣੇ ਆਪ ਨੂੰ ਸਵਾਰੋ। ਕੋਈ ਨਾ ਕਿਸੇ ਦਾ ਗੁਰੂ ਹੈ, ਨਾ ਕੋਈ ਦਾ ਕੋਈ ਚੇਲਾ ਹੈ, ਬਸ ਤੁਸੀਂ ਆਪ ਹੀ ਆਪਣੇ ਗੁਰੂ ਹੋ ਤੇ ਆਪ ਹੀ ਆਪਣੇ ਚੇਲੇ ਹੋ। ਬਸ ਆਪਣੇ ਆਪ ਨੂੰ ਵੇਖੋ, ਆਪਣੇ ਆਪ ਨੂੰ ਤੁਸੀਂ ਜੱਗ ਨੂੰ ਵਿਖਾਓ ਕਿ ਤੁਸੀਂ ਕਿਸ ਤਰ੍ਹਾਂ ਦੇ ਹੋ। ਬਸ ਤੁਸੀਂ ਆਪਣੇ ਆਪ ਨੂੰ, ਕਿਸੇ ਨੂੰ ਨਹੀਂ ਸਵਾਰਨਾ, ਸਿਰਫ ਆਪਣੇ ਆਪ ਨੂੰ। ਔਰ ਜਿਸ ਦਿਨ ਆਪਣੇ ਆਪ ਨੂੰ ਸਵਾਰਨਾ, ਔਰ ਕਿਵੇਂ ਸਵਾਰੋਗੇ? ਉਹ ਆਪਣੇ ਆਪ ਨਾਲ ਮੈਡੀਟੇਸ਼ਨ ਕਰਕੇ, ਆਪਣੇ ਧਿਆਨ ਨੂੰ ਆਪਣੇ ਅੰਦਰ ਲੈ ਜਾਣ ਨਾਲ ਆਪਣੇ ਆਪ ਨੂੰ ਵੇਖੋਗੇ ਤੇ ਆਪਣੇ ਆਪ ਹੀ ਤੁਹਾਨੂੰ ਆਪਣੇ ਸਭ ਕੁਝ ਨਜ਼ਰ ਆਏਗਾ। ਹਾਂਜੀ, ਬਸ ਮੈਂ ਤੇ ਇਹੀ ਕਵਾਂਗੀ ਕਿ ਵੀ ਹੁਣ ਤੁਸੀਂ ਜਿਵੇਂ ਧਿਆਨ ਕੀਤਾ, ਤੁਹਾਨੂੰ ਆਪਣੇ ਆਪ ਸਮਝ ਆਇਆ। ਫਿਰ ਮੈਂ ਜਦੋਂ ਆਤਮਾ ਦੀ ਯਾਤਰਾ ਸੁਣੀਆਂ, ਜਦੋਂ ਮੈਂ ਤੇ ਮੇਰੇ ਹਿਸਾਬ ਨਾਲ ਜਦੋਂ ਤੁਸੀਂ ਦੂਸਰਿਆਂ ਨੂੰ ਸੁਣਦੇ ਹੋ, ਜਦੋਂ ਤੁਹਾਨੂੰ ਕਹਿੰਦੇ ਸਵਾਧਿਆਇ ਕਰਦੇ ਹੋ, ਜਦੋਂ ਤੁਸੀਂ ਦੂਸਰਿਆਂ ਨੂੰ ਸੁਣਦੇ ਹੋ, ਜਦੋਂ ਫਿਰ ਤੁਹਾਨੂੰ ਜ਼ਿਆਦਾ ਐਕਸਪੀਰੀਅੰਸ ਹੁੰਦਾ ਹੈ। ਸ਼ਾਇਦ ਆਪਣੇ ਆਪ ਨਹੀਂ ਇੰਨਾ ਪਤਾ ਚੱਲਦਾ। ਜਦੋਂ ਤੁਸੀਂ ਦੂਸਰੇ ਦੀਆਂ ਗੱਲਾਂ ਵੀ ਆਪਣੇ ਨਾਲ ਰਿਲੇਟ ਕਰਦੇ ਹੋ, ਫਿਰ ਤੁਹਾਨੂੰ ਲੱਗਦਾ ਕਿ ਹਾਂ, ਕਿ ਬਿਲਕੁਲ ਠੀਕ ਹੈ ਵੀ ਦੂਸਰੇ ਦੀ ਗੱਲ ਵੀ ਤੇ ਮੇਰੇ ਨਾਲ ਰਿਲੇਟ। ਫਿਰ ਤੁਸੀਂ ਤਾਂ ਕਹਿੰਦੇ ਕਿ ਦੂਸਰੇ ਦੀਆਂ ਗੱਲਾਂ ਵੀ ਸੁਣੋ ਤੁਸੀਂ। ਜਿਵੇਂ ਮੈਂ ਓਸ਼ੋ ਨੂੰ ਸੁਣਨਾ ਸ਼ੁਰੂ ਕੀਤਾ, ਫਿਰ ਮੈਂ ਉਹਦੇ ਕੋਲ ਇੰਨੀਆਂ ਗੱਲਾਂ, ਔਰ ਫਿਰ ਮੈਂ ਜਦੋਂ ਪੱਤਰੀ ਜੀ ਦੀਆਂ, ਦੀਪਤੀ ਨਾਦੇਲ ਦੀ ਜੀਵਨੀ ਸੁਣੀ ਵੀ ਹਾਂ, ਉਹ ਵੀ ਤੇ ਆਮ ਸੀ, ਵੀ ਕੀ ਕੀ ਉਹਨਾਂ ਦੇ ਮੰਮਾ ਨਾਲ ਹੋਇਆ, ਕਿਵੇਂ ਉਹਨਾਂ, ਫਿਰ ਮੈਂ ਸਾਰਾ ਕੁਝ ਜਦੋਂ ਆਪਣੇ ਨਾਲ ਰਿਲੇਟ ਕੀਤਾ, ਫਿਰ ਮੈਂ ਕਿਹਾ ਬਸ ਕੁਛ ਵੀ ਨਹੀਂ, ਸਿਰਫ ਆਪਣੇ ਆਪ ਨੂੰ ਵੇਖਣਾ ਹੈ, ਦੂਸਰੇ ਨੂੰ ਸੁਣਨਾ ਹੈ ਧਿਆਨ ਨਾਲ ਤੇ ਆਪਣੇ ਆਪ ਨਾਲ ਹੀ। ਪੱਤਰੀ ਜੀ ਨੂੰ ਸੁਣੋ, ਜਿਵੇਂ ਆਤਮਾ ਦੀ ਯਾਤਰਾ ਹੈਗੀ, ਜਿਵੇਂ PMC ਅਤੇ ਬਹੁਤ ਹੀ ਵੱਡਾ ਹੈਗਾ, ਮੈਂ ਕਹਿੰਦੀ ਹਾਂ ਵੀ ਇਹਦੇ 'ਚ ਤੁਸੀਂ ਧਿਆਨ ਨਾਲ ਅਗਰ ਇੱਕ ਇੱਕ ਨੂੰ ਸੁਣੋਗੇ ਨਾ, ਤੇ ਸਮਝ ਲਓ ਤੁਸੀਂ ਆਪਣੇ ਆਪ ਵਿੱਚ ਗੁੰਮ ਹੁੰਦੇ ਜਾਓਗੇ ਤੇ ਆਪਣੇ ਆਪ ਨੂੰ ਸਮਝਣੇ ਸ਼ੁਰੂ। PMC ਇਹ ਜਿਹੜੇ ਹੈਗੇ, ਇਹਨਾਂ ਨਾਲ ਜੁੜੋ ਜ਼ਰੂਰ। ਤੁਸੀਂ ਇਹਨਾਂ ਤੋਂ ਇੱਕ ਵਾਰ YouTube ਤੇ ਸਬਸਕ੍ਰਾਈਬ ਕਰੋ। ਤੁਸੀਂ ਇੱਕ ਵਾਰ ਤੁਸੀਂ ਇੱਥੇ ਵਿਵੇਕਾਨੰਦ ਲੁਧਿਆਣੇ ਹੈਗਾ ਮੈਡੀਟੇਸ਼ਨ ਇੱਥੇ ਆਓ ਤੁਸੀਂ ਪੰਜਾਬ ਵਿੱਚ, ਲੁਧਿਆਣੇ 'ਚ। ਮੈਂ ਤੇ ਜਦੋਂ ਇੱਥੇ ਆਈ, ਮੈਂ ਜਦੋਂ ਮੈਡੀਟੇਸ਼ਨ ਇਹਨਾਂ ਨਾਲ ਜੁੜੀ ਔਰ ਇਹਨਾਂ ਨਾਲ ਜਦੋਂ ਆਪਣੇ ਆਪ ਵਿੱਚ ਪਤਾ ਚੱਲਿਆ, ਤਾਂ ਮੈਂ ਕਹਿ ਸਕਦੀ ਹਾਂ ਤੁਸੀਂ ਆਪਣੇ ਆਪ ਵਿੱਚ ਧਿਆਨ ਲਗਾਓ, ਇਹਨਾਂ ਨਾਲ ਆ ਕੇ ਜੁੜੋ, ਇਹਨਾਂ ਕੋਲ ਸੁਣੋ, ਇਹਨਾਂ ਕੋਲ ਕੁਛ ਆ ਕੇ ਸਮਝੋਗੇ ਤੇ ਸ਼ਾਇਦ ਤੁਹਾਨੂੰ ਬੜਾ ਕੁਛ ਲਾਹਾ ਮਿਲਣਾ ਹੈ। ਤੇ ਬਾਕੀ ਮੈਂ ਤੇ ਇਹੀ, ਧੰਨਵਾਦ ਤੁਹਾਡਾ।